ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜ੍ਹੇ ਹਾਂ ਲੈਜੈਂਡ ਸਿੱਧੂ ਮੂਸੇਵਾਲੇ ਦੇ ਪਿੰਡ ਮੂਸੇ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਹਾਲੀਵੁੱਡ ਤੇ ਬਾਲੀਵੁੱਡ ਦੇ ਵਿੱਚ ਜਿਹਨੂੰ ਆਪਾਂ ਟਿੱਬਿਆਂ ਦਾ ਪੁੱਤ ਵੀ ਕਹਿ ਦਿੰਦੇ ਹਾਂ, ਮਾਨਸਾ ਜ਼ਿਲ੍ਹੇ ਦਾ ਨਾਮ ਪੰਜਾਬ ਹੀ ਨਹੀਂ ਵਰਲਡ ਦੇ ਵਿੱਚ ਆਪਣੇ ਗੀਤਾਂ ਦੇ ਰਾਹੀਂ ਉਹਨੇ ਰੌਸ਼ਨ ਕੀਤਾ। ਸਾਹਮਣੇ ਜਿਹੜੀ ਤੁਸੀਂ ਹਵੇਲੀ ਵੇਖ ਰਹੇ ਹੋ, ਇਹ ਮੂਸੇਵਾਲੇ ਦੀ ਹਵੇਲੀ ਹੈ ਤੇ ਅੰਦਰ ਤੁਹਾਨੂੰ ਉਹਦੇ ਵੱਖ-ਵੱਖ ਜਿਹੜੇ ਟਰੈਕਟਰ ਨੇ, ਜਿਵੇਂ ਉਹ ਟਰੈਕਟਰ ਜਿਹਦੇ ਉੱਪਰ ਸਿੱਧੂ ਮੂਸੇਵਾਲੇ ਨੇ ਲਿਖਵਾਇਆ ਸੀਗਾ "ਹੈ ਕੋਈ ਹੋਰ", ਤੇ ਉਹ ਜੀਪ ਜਿਸ ਦੇ ਵਿੱਚ ਸਵਾਰ ਹੋ ਕੇ ਮੂਸੇਵਾਲਾ ਆਪਣੇ ਘਰ ਤੋਂ ਜਵਾਹਰ ਸਿੰਘ ਵਾਲੇ ਦੇ ਵਿੱਚ, ਜਿਸ ਨੂੰ ਕਾਤਲਾਂ ਨੇ ਗੋਲੀਆਂ ਮਾਰ ਕੇ ਸਦਾ ਲਈ ਮੌਤ ਦੀ ਨੀਂਦ ਸਵਾਤਾ, ਉਹ ਜੀਪ ਵੀ ਤੁਹਾਨੂੰ ਦਿਖਾਵਾਂਗੇ। ਇਹ ਉਹ ਟਰੈਕਟਰ ਨੇ, ਵੱਖ-ਵੱਖ ਟਰੈਕਟਰ ਜੋ ਕਿ ਸਿੱਧੂ ਮੂਸੇਵਾਲਾ ਆਪਣੇ ਕੰਮਕਾਰ ਦੇ ਵਿੱਚ, ਖੇਤੀ ਦੇ ਵਿੱਚ ਵਰਤਦਾ ਸੀ। ਤੇ ਬੁਲਟ ਮੋਟਰਸਾਈਕਲ ਖੜ੍ਹਾ, ਇਹ ਵੀ ਸਿੱਧੂ ਮੂਸੇਵਾਲੇ ਦਾ, ਤੇ ਜੀਪ ਖੜ੍ਹੀ ਹੈ, ਤੇ ਇਹ ਥਾਰ ਹੈ ਮਹਿੰਦਰਾ ਕੰਪਨੀ ਦੀ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲਾ ਸਵਾਰ ਹੋ ਕੇ ਜਵਾਹਰ ਸਿੰਘ ਵਾਲੇ ਦੇ ਵਿੱਚ ਦੀ ਜਾ ਰਿਹਾ ਸੀਗਾ ਤੇ ਉੱਥੇ ਉਸ ਨੂੰ ਘੇਰ ਕੇ ਗੋਲੀਆਂ ਮਾਰ ਕੇ ਸਦਾ ਦੀ ਨੀਂਦ ਸਵਾ ਦਿੱਤਾ। ਤੇ ਟਰੈਕਟਰ ਹੈ ਫੋਰਡ, ਤੇ ਵੱਖ-ਵੱਖ ਸੰਦ ਜੋ ਕਿ ਉਹਨੇ ਬਹੁਤ ਹੀ ਬੜੇ ਸ਼ੌਂਕ ਦੇ ਨਾਲ ਆਪਣੇ ਖੇਤੀਬਾੜੀ ਦੇ ਵਰਤੋਂ ਕਰਨ ਵਾਸਤੇ ਤਿਆਰ ਕਰਵਾਏ ਸੀਗੇ, ਉਹਨਾਂ ਦੀ ਇਹ ਉਹਨਾਂ ਵੱਲੋਂ, ਘਰਦਿਆਂ ਵੱਲੋਂ ਲੋਕਾਂ ਦੇ ਦਿਖਾਉਣ ਵਾਸਤੇ ਇਹ ਰੱਖੇ ਗਏ ਨੇ। ਇਹ ਪੁਰਾਣਾ ਟਰੈਕਟਰ ਹੈ, ਆਈਸ਼ਰ ਟਰੈਕਟਰ ਹੈ। ਸਾਹਮਣੇ ਉਹ ਹਵੇਲੀ ਹੈ ਤੇ ਇਹ ਇੱਕ ਮਿਊਜ਼ੀਅਮ ਬਣਾਇਆ ਹੈ। ਇਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਆਦਮ ਕੱਦ ਬੁੱਤ ਤੇ ਉਹ ਜਿੰਮ ਇਹਦੇ ਵਿੱਚ ਰੱਖੀ ਗਈ ਹੈ, ਜਿਹਦੇ ਉੱਪਰ ਸਿੱਧੂ ਮੂਸੇਵਾਲਾ ਪ੍ਰੈਕਟਿਸ ਕਰਿਆ ਕਰਦਾ ਸੀਗਾ। ਤੇ ਇਹਦੇ ਅੰਦਰ ਜਾਣ ਦੀ ਮਨਾਹੀ ਹੈ, ਲੌਕ ਲੱਗਿਆ। ਬਾਹਰ ਤੋਂ ਤੁਹਾਨੂੰ ਦਿਖਾਉਣੇ ਆ। ਵੱਖ-ਵੱਖ ਕਲਾਕਾਰਾਂ ਵੱਲੋਂ ਜਾਂ ਆਰਟਿਸਟਾਂ ਵੱਲੋਂ ਇਹ ਬੁੱਤ ਬਣਾ ਕੇ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਰੱਖੇ ਨੇ। ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿੰਡ। ਇਹ ਉਹ ਜਗ੍ਹਾ ਜਿੱਥੇ ਕਿ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਸਾਹਮਣੇ ਜਿਹੜੀ ਤੁਸੀਂ ਟਾਹਲੀ ਵੇਖ ਰਹੇ ਹੋ, ਇਸ ਟਾਹਲੀ ਦਾ ਜ਼ਿਕਰ ਹੈ ਜਿਹੜਾ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਵਿੱਚ ਕੀਤਾ ਹੈ ਕਿ ਟਾਹਲੀ ਵਾਲੇ ਖੇਤ ਮੇਰਾ ਸਿਵਾ ਹੋਊਗਾ। ਇਹ ਉਹ ਟਾਹਲੀ ਹੈ, ਜਿਸ ਜਗ੍ਹਾ ਦੇ ਉੱਪਰ ਇਹ ਸਟੈਚੂ ਲੱਗਿਆ ਹੈ, ਇਸ ਜਗ੍ਹਾ ਦੇ ਉੱਪਰ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਸੀ। ਸਿੱਧੂ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਰਾਹੀਂ ਆਪਣੇ ਪਿੰਡ ਦਾ ਨਾਮ ਵਰਲਡ ਦੇ ਵਿੱਚ ਚਮਕਾਇਆ, ਤਾਂ ਹੀ ਇਸ ਇਨਸਾਨ ਨੂੰ ਟਿੱਬਿਆਂ ਦਾ ਪੁੱਤ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਲੋਕ ਨਾ ਵੱਡੀ ਤਾਦਾਦ ਦੇ ਵਿੱਚ ਹਰ ਰੋਜ਼ ਇੱਥੇ ਸਿੱਧੂ ਮੂਸੇਵਾਲੇ ਦੀ ਸਮਾਧ 'ਤੇ ਪਹੁੰਚਦੇ ਨੇ। ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਪਾਰਕ ਤਿਆਰ ਕਰਵਾਇਆ ਗਿਆ। ਪਾਰਕ ਨੂੰ ਖੁੱਲ੍ਹਣ ਦਾ ਸਮਾਂ ਤੇ ਬੰਦ ਹੋਣ ਦਾ ਸਮਾਂ ਵੀ ਇਸ ਦੇ ਗੇਟ ਦੇ ਉੱਪਰ ਲਿਖ ਕੇ ਲਾਇਆ ਗਿਆ, ਤਾਂ ਜੋ ਕਿ ਦੂਰੋਂ ਆਉਣ ਵਾਲਾ ਵਿਅਕਤੀ ਨਿਰਾਸ਼ ਹੋ ਕੇ ਇੱਥੋਂ ਨਾ ਮੁੜੇ। ਥੋੜ੍ਹੀ ਦੂਰ ਹੀ ਉਹ ਹਵੇਲੀ ਹੈ ਮੂਸੇਵਾਲੇ ਦੀ, ਜਿਹੜੀ ਕਿ ਉਹਨੇ ਆਪਣੇ ਰਹਿਣ ਵਾਸਤੇ ਬਣਾਈ ਸੀ। ਇਹ ਪਿੰਡ ਜਦੋਂ ਆਪਾਂ ਮਾਨਸਾ ਤੋਂ ਤਲਵੰਡੀ ਸਾਬੋ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਪਿੰਡ ਆਉਂਦਾ ਰਮਦਿੱਤਾ, ਮਸ਼ਹੂਰ ਲੇਖਕ ਦਾ ਪਿੰਡ ਹੈ, ਜਿਹਦੇ ਗੀਤ ਆਪਾਂ ਵੱਡੇ ਵੱਡੇ ਸਿੰਗਰਾਂ ਦੀ ਆਵਾਜ਼ ਦੇ ਵਿੱਚ ਸੁਣੇ ਨੇ। ਰਮਦਿੱਤੇ ਤੋਂ ਅੱਗੇ ਪਿੰਡ ਆਉਂਦਾ ਮੂਸਾ। ਮੇਨ ਰੋਡ ਦੇ ਉੱਪਰੋਂ ਥੋੜ੍ਹੀ ਦੂਰ ਹੀ, ਤਕਰੀਬਨ 200 ਮੀਟਰ ਦੀ ਦੂਰੀ ਦੇ ਉੱਪਰ ਇਹ ਸਮਾਧ ਬਣੀ ਹੈ। ਇਹ ਟਾਹਲੀ ਹੈ ਜਿਹਦਾ ਜ਼ਿਕਰ ਅਕਸਰ ਆਪਣੇ ਗੀਤਾਂ ਦੇ ਵਿੱਚ ਸਿੱਧੂ ਮੂਸੇਵਾਲਾ ਕਰਿਆ ਕਰਦਾ ਸੀਗਾ। ਇਹ ਮੰਦਰ ਹੈ, ਇਹ ਮੋੜ ਹੈ। ਇਹ ਜਿਹੜਾ ਤੁਸੀਂ ਅੱਗੇ ਕ੍ਰਾਸ ਬਣਿਆ ਦੇਖੋਗੇ, ਨਿਸ਼ਾਨ ਲੱਗੇ ਨੇ ਕ੍ਰਾਸ ਦੇ। ਇਸ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੀ ਗੱਡੀ ਨੂੰ ਘੇਰਿਆ ਗਿਆ ਅਤੇ AK-47 ਦੇ ਨਾਲ ਸਿੱਧੂ ਮੂਸੇਵਾਲੇ ਦੀ ਗੱਡੀ ਦੇ ਉੱਪਰ ਫਾਇਰ ਕੀਤੇ ਗਏ ਤੇ ਉਹ ਗੋਲੀਆਂ ਆਹ ਇਸ ਕੰਧ ਦੇ ਉੱਪਰ ਜੋ ਨਿਸ਼ਾਨ ਬਣੇ ਨੇ ਗੋਲ ਚਿੱਟੇ ਰੰਗ ਦੇ ਤੇ ਲਾਲ ਰੰਗ ਦੇ, ਇਹ ਗੋਲੀਆਂ ਦੇ ਨਿਸ਼ਾਨ ਨੇ। ਤੇ ਸਾਹਮਣੇ ਇੱਕ ਮੰਦਰ ਹੈ, ਜਿਸ ਦੀ ਕੰਧ ਦੇ ਵਿੱਚੋਂ ਦੀ ਗੋਲੀਆਂ ਆਰ ਪਾਰ ਹੋ ਗਈਆਂ। ਅਤੇ ਸਾਹਮਣੇ ਇੱਕ ਗੇਟ ਵੀ ਦਿਖਾਊਂਗਾ ਤੁਹਾਨੂੰ, ਘਰ ਦਾ ਗੇਟ ਆ ਕਿਸੇ ਦਾ ਕਾਲੇ ਰੰਗ ਦਾ, ਜਿਹਦੇ ਵਿੱਚ ਦੀ ਗੋਲੀਆਂ ਲੰਘੀਆਂ। ਜਦੋਂ ਇੱਥੇ ਇੱਕ ਟਾਇਰਾਂ ਵਾਲਾ ਵੀਰ ਨਾ ਉਹਨਾਂ ਕਾਤਲਾਂ ਦੀ ਵੀਡੀਓ ਬਣਾਉਣੀ ਚਾਹੀ ਤਾਂ ਉਹਨਾਂ ਨੇ ਇੱਕ ਫਾਇਰ ਉਸ ਵੀਰ ਵੱਲ ਵੀ ਮਾਰਿਆ ਜੋ ਉਸ ਦੀ ਦੁਕਾਨ ਦੇ ਉੱਪਰ ਸੇਜੇ ਦੇ ਉੱਪਰ ਲੱਗਿਆ। ਆ ਤੁਸੀਂ ਦੇਖ ਰਹੇ ਹੋ ਸਾਹਮਣੇ ਜੋ ਗੋਲ ਨਿਸ਼ਾਨ ਹੈ, ਇਹ ਟਾਇਰਾਂ ਵਾਲੀ ਦੁਕਾਨ ਦੇ ਉੱਪਰ ਲੱਗੀ ਗੋਲੀ।